ਉਹ ਮਸ਼ੀਨ ਨਹੀਂ ਬੋਲਦੀ, ਉਹਦੀ ਚੀਕ ਨਿਕਲੂ ਜਿਹੜਾ ਵੋਟਾਂ ਦੇ ਬਰਾਬਰ ਉੱਠਿਆ। ਚੀਕ ਤਾਂ ਸਾਡੀ ਕਢਾਈ ਜਾਂਦਾ, ਕਣਕ ਵੀ ਬੰਦ ਕਰਤੀ ਗਰੀਬਾਂ ਦੀ, ਤੇ ਆਹ ਜਿਹੜੀਆਂ ਪੈਨਸ਼ਨਾਂ ਇਹ ਵੀ ਉਹ ਲੇਟ ਕਰਕੇ ਦਿੰਦਾ ਗਰੀਬਾਂ ਨੂੰ, ਤੇ ਚੀਕਾਂ ਸਾਡੀਆਂ ਗ਼ਰੀਬਾਂ ਦੀਆਂ ਕਢਾਈ ਜਾਂਦਾ ਇਹਦਾ।
ਇਹ ਮਾਨ ਸਾਹਿਬ ਤਾਂ ਕਹਿੰਦੇ ਜਿਹੜਾ ਹਰਾ ਪੈਨ ਆ ਜਿਹੜਾ ਇਹ ਲੋਕਾਂ ਦੇ ਲਈ ਚੱਲੂਗਾ।
ਹਰਾ ਪੈਨ ਲੋਕਾਂ ਲਈ ਕੀ ਚੱਲਣਾ, ਇੱਥੇ ਲੀਲਾ ਵੀ ਨਹੀਂ ਚੱਲਦਾ ਗ਼ਰੀਬਾਂ ਲਈ ਤਾਂ।
ਕਹਿੰਦੇ ਸੀ ਵੀ ਆਮ ਲੋਕਾਂ ਦੀ ਸਰਕਾਰ ਹੈ।
ਨਹੀਂ, ਆਮ ਤਾਂ ਕਦੇ ਦਾ ਜੀ, ਆਮ ਲੋਕਾਂ ਦਾ ਦੁਖੀ ਕਰਤਾ ਜੀ।
ਪਹਿਲਾਂ ਵਾਲੀਆਂ ਸਰਕਾਰਾਂ ਨਾਲੋਂ।
ਅੱਗੇ ਮਾੜਾ ਮੋਟਾ ਗੁਜ਼ਾਰਾ ਚੱਲਦਾ ਸੀ, ਹੁਣ ਤਾਂ ਜਮਾਂ ਹੀ ਦੁਖੀ ਕਰ, ਆਹ ਸਰਕਾਰ ਨੇ ਜਮਾਂ ਹੀ ਦੁਖੀ ਕਰ।
ਕੀ ਕਰਤਾ?
ਕੁਛ ਵੀ ਨਹੀਂ, ਮਹਿੰਗਾਈ ਵੇਖ ਲਓ ਕਿੰਨੀ ਤਾਂ ਕਿਤੇ।
ਕੋਈ ਸਰਕਾਰ
ਕੰਮ ਤਾਂ ਚਲਾ ਤੇ ਉਹ ਸਰਕਾਰਾਂ ਨੇ ਚਲਾ ਤੇ ਦੂਜਾ ਮਸ਼ੀਨਰੀ ਦੇ ਸਾਰੇ ਤੇ ਕੰਮ ਤਾਂ ਖੋਹ ਲਏ ਸਾਰੇ ਸਾਥੋਂ।
ਗਰੀਬਾਂ ਤੇ ਬਹੁਤ ਮਾੜੀ ਸਰਕਾਰ ਹੈ।
ਆਮ ਆਦਮੀ ਪਾਰਟੀ।
ਹਾਂ, ਬਹੁਤ ਮਾੜੀ ਸਰਕਾਰ।
ਮਜ਼ਦੂਰਾਂ ਦੇ ਕਰਜ਼ੇ ਮਾਫ ਕਰਤੇ ਤੇ ਉਸ ਨੂੰ ਕਿਵੇਂ ਦੇਖਦੇ ਆ?
ਕਰਜ਼ਾ ਕੁਰਜ਼ਾ ਕੋਈ ਨਹੀਂ ਮਾਫ ਕਰੇਗਾ। ਚੰਨੀ ਦਾ ਐਲਾਨ ਕਰਿਆ ਸੀ ਵੀ ਗਰੀਬਾਂ ਨੂੰ ਬਿੱਲ ਮਾਫ ਹੈ, ਉਹੀ ਹੈ, ਇਹਨਾਂ ਨੇ ਤਾਂ ਕੁਝ ਨਹੀਂ ਕਰਿਆ ਗਾ।
ਇਹਨਾਂ ਦਾ ਬਾਈ ਚੰਨੀ ਦਾ ਇਕੱਲੇ ਇੱਕ ਬਲਬ ਤੇ ਪੱਖਾ ਹੁੰਦਾ। ਬਿੱਲ ਮਾਫ ਨੂੰ ਸਾਡੇ ਤਾਂ ਆਪਣਾ ਗਰੀਬ ਬੰਦੇ ਘਰ ਦਾ 100 ਰੁਪਏ ਬਿੱਲ ਵੀ ਨਹੀਂ ਆਉਂਦਾ।
ਨਹੀਂ, ਇੱਕ ਹੋਰਾਂ ਦੇ ਪਿਛਲੇ ਜਿਹੜੇ ਬਕਾਏ ਸੀਗੇ ਮਜ਼ਦੂਰਾਂ ਦੇ ਮਾਫ਼।
ਕੋਈ ਬਕਾਏ ਨਹੀਂ ਜੀ। ਅੱਛਾ ਜੀ, ਹੁਣ ਇਹ
ਨਹੀਂ ਵੜਦੇ। ਜੈ ਭੀਮ, ਜੈ ਭਾਰਤ ਸਾਥੀਓ, ਤੁਸੀਂ ਦੇਖ ਰਹੇ ਹੋ ਸਮਾਜਿਕ ਮੁੱਦੇ ਚੈਨਲ ਤੇ ਮੈਂ Gurdeep ਸਿੰਘ kotli। ਅਸੀਂ ਲੰਘ ਰਹੇ ਸੀ, ਸਾਨੂੰ ਰਸਤੇ ਦੇ ਵਿੱਚ ਮਜ਼ਦੂਰ ਮਿਲੇ। ਇਹਨਾਂ ਦਾ ਦੁੱਖ ਸੁੱਖ ਜੋ ਵੀ ਹੈਗੇ ਗੱਲਬਾਤ ਇਹਨਾਂ ਦੇ ਨਾਲ ਕਰਨੀ ਚਾਹਾਂਗੇ। ਕੀ ਗੱਲਬਾਤ ਹੋਏਗੀ ਇਹ ਅੱਗੇ ਦੱਸਣਗੇ, ਆਪਾਂ ਸੁਣਨੀ ਆ ਬਿਲਕੁਲ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿੰਨੀ ਕੁ ਔਸਤ ਪੈ ਜਾਂਦੀ ਹੈ ਝੋਨੇ ਦੇ ਵਿੱਚ, ਦਿਹਾੜੀ ਪੈ ਜਾਂਦੀ ਕੋਈ ਨਾ ਕੋਈ?
ਔਸਤ ਕਿਹੜੀ ਬਣੇ, 300-250 ਰੁਪਈਆ ਪੈਂਦਾ ਗਰੀਬਾਂ ਨੂੰ ਜਿਹੜੇ ਪੈਂਦੇ ਆ। ਆਹ ਪੜ੍ਹੇ ਲਿਖੇ ਜਵਾਕ ਸਾਰੇ ਛੁੱਟੀਆਂ ਦੇ ਵਿੱਚ ਲਾਈ ਬੈਠੇ ਆ ਅਸੀਂ।
ਇਹਨਾਂ ਨੂੰ ਕਿਉਂ ਲਾਇਆ ਨਾਲ?
ਇਹਨਾਂ ਨੂੰ ਲਾਇਆ ਜੋ ਸਾਨੂੰ ਮਿਲ ਹੀ ਨਹੀਂ ਰਿਹਾ ਕੋਈ। ਭੁੱਖੇ ਮਰਦੇ ਨੇ, ਲਾਉਣਾ ਹੀ ਜਵਾਕਾਂ ਨੇ ਕਿ ਇਹਨਾਂ ਦੇ ਲੀੜਾ ਲੱਤਾ ਖਰਚੇ ਥੋੜ੍ਹੇ ਆ ਪੜ੍ਹਾਈਆਂ ਦੇ ਇਹਨਾਂ ਦੇ। ਉਹ ਤਾਂ ਭਗਵੰਤ ਮਾਨ ਸਾਹਿਬ ਉਹ ਆਖ ਦਿੰਦੇ ਆ, ਦੂਜਾ ਕੋਈ ਵੋਟਾਂ 'ਚ ਉੱਠਦਾ, ਉਹ ਮਸ਼ੀਨ ਨਹੀਂ ਬੋਲਦੀ, ਉਹਦੀ ਚੀਕ ਨਿਕਲੂ ਜਿਹੜਾ ਵੋਟਾਂ ਦੇ ਬਰਾਬਰ ਉੱਠਿਆ। ਚੀਕ ਤਾਂ ਸਾਡੀ ਕਢਾਈ ਜਾਂਦਾ, ਕਣਕ ਵੀ ਬੰਦ ਕਰਤੀ ਗ਼ਰੀਬਾਂ ਦੀ, ਤੇ ਆਹ ਜਿਹੜੀਆਂ ਪੈਨਸ਼ਨਾਂ ਇਹ ਵੀ ਉਹ ਲੇਟ ਕਰਕੇ ਦਿੰਦਾ ਗ਼ਰੀਬਾਂ ਨੂੰ, ਤੇ ਚੀਕਾਂ ਸਾਡੀਆਂ ਗ਼ਰੀਬਾਂ ਦੀਆਂ ਕਢਾਈ ਜਾਂਦਾ ਇਹਦਾ।
ਇਹ ਮਾਨ ਸਾਹਿਬ ਤਾਂ ਕਹਿੰਦੇ ਜਿਹੜਾ ਹਰਾ ਪੈਨ ਆ ਜਿਹੜਾ ਇਹ ਲੋਕਾਂ ਦੇ ਲਈ ਚੱਲੂਗਾ।
ਹਰਾ ਪੈਨ ਲੋਕਾਂ ਲਈ ਕੀ ਚੱਲਣਾ, ਇੱਥੇ ਲੀਲਾ ਵੀ ਨਹੀਂ ਚੱਲਦਾ ਗ਼ਰੀਬਾਂ ਲਈ ਤਾਂ।
ਬਿਲਕੁਲ।
ਹਾਂ, ਗ਼ਰੀਬਾਂ ਦਾ ਕੁਛ ਨਹੀਂ ਚੱਲਦਾ। ਜੋ ਗ਼ਰੀਬਾਂ ਦੀ ਸਹੂਲਤ ਸੀ ਉਹ ਦੂਜਾ ਅਕਾਲੀ ਪਾਰਟੀ ਤੇ ਕਾਂਗਰਸ ਦਿੱਤੀ ਸੀ, ਉਹ ਇਹਨੇ ਤਾਂ ਸਾਰਾ ਬੰਦ ਕਰਤਾ ਉਹਨਾਂ ਨੇ ਤਾਂ। ਦਾਲਾਂ ਦਿੰਦੀ ਸੀਗੀ ਉਹ ਸਾਰਾ ਕੁਛ, ਖੰਡ ਦਿੰਦੀ ਸੀ, ਦਾਲਾਂ ਦਿੰਦੇ ਸੀ।
ਨੇੜੇ ਆ ਜਾਓ।
ਕਣਕ ਦਿੰਦੇ ਸੀਗੇ, ਉਹ ਸਾਰੀ ਬੰਦ ਕਰਤੀ ਇਹਨੇ।
ਨਹੀਂ, ਹੁਣ ਕਣਕ ਦਾਲ ਮਿਲਦਾ ਨਹੀਂ?
ਕਣਕ ਹੀ ਖਾਲੀ ਆ, 5 ਕਿਲੋ ਮਿਲਦੀ, ਉਹਨਾਂ ਦਾ ਕੁੱਕੜ ਵੀ ਨਹੀਂ ਰੱਜਦਾ ਭੈਣ। 5 ਕਿਲੋ ਕੁੱਕੜ ਨਹੀਂ ਭਾਵੇਂ ਮਹੀਨਾ ਰੱਜਦਾ।
5 ਕਿਲੋ ਦਾ ਭਗਵੰਤ ਮਾਨ ਮਹੀਨਾ ਕੱਢ ਕੇ ਵਿਖਾਵੇ ਖਾਂ, 5 ਕਿਲੋ।
5 ਕਿਲੋ ਮਿਲਦੀ ਹੈ?
ਹਾਂ, 5 ਕਿਲੋ ਮਹੀਨੇ ਤੋਂ, ਉਹ ਵੀ 3 ਮਹੀਨਿਆਂ ਤੋਂ ਦਿੰਦੇ ਜਾ ਕੇ ਕਿਤੇ।
3 ਮਹੀਨਿਆਂ ਤੋਂ।
ਹਾਂ।
ਨਾਲੇ ਕਹਿੰਦੇ ਫ੍ਰੀ ਕਰਤੀ।
ਦੋ ਦੋ ਦਿਹਾੜੀਆਂ ਮਾਰਨੀਆਂ।
ਫਰੀ 5 ਕਿਲੋ ਵਾਲੀ ਫਰੀ ਹੈ ਨਾ ਜਿਹੜੀ, ਜੋ ਹੈਗਾ ਆਪਣੀ 2 ਕਿਲੋ ਵਾਲੀ ਸੀ ਉਹ ਬੰਦ ਕਰਤੀ, ਉਹਦੇ ਨਾਲ ਟਾਈਮ ਪਾਸ ਹੋਈ ਜਾਂਦਾ ਸੀ ਸਾਰਿਆਂ ਦਾ।
ਪਹਿਲਾਂ ਵਾਲੀ ਨਾਲ ਟਾਈਮ ਪਾਸ ਹੁੰਦਾ ਸੀ।
ਹਾਂ।
ਹੁਣ ਵਾਲੀ ਸਰਕਾਰ ਕਿਵੇਂ ਲੱਗਦੀ ਆ?
ਸਰਕਾਰ ਦਿਸੀ ਜਾਂਦੀ ਹੈ ਵੀ ਜਦੋਂ ਹੁਣ ਉਹ ਗਰੀਬਾਂ ਨਾਲ ਆਣੇ ਜਵਾਕ ਵਾੜ ਛੱਡਿਆ ਪਏ, ਕਿਸੇ ਨੂੰ ਪੈਨਸ਼ਨ ਨਹੀਂ ਪੂਰੀ ਆ ਰਹੀ, ਕਿਸੇ ਨੂੰ ਦੂਜਾ।
ਇਹਦਾ ਹੀ ਗਰੀਬਾਂ ਨੂੰ ਭੁੱਖੇ ਮਾਰਦਾ ਅਸਲ ਦੇ ਵਿੱਚ।
ਨਹੀਂ, ਇਹ ਤਾਂ ਕਹਿੰਦੇ ਸੀ ਵੀ
ਅੱਗੇ ਮਾੜਾ ਮੋਟਾ ਗੁਜ਼ਾਰਾ ਚੱਲਦਾ ਸੀ, ਹੁਣ ਤਾਂ ਜਮਾਂ ਹੀ ਦੁਖੀ ਕਰ, ਆਹ ਸਰਕਾਰ ਨੇ ਜਮਾਂ ਹੀ ਦੁਖੀ ਕਰਤਾ।
ਕੀ ਕਰਤਾ?
ਸਭ ਕੁਛ ਵੀ ਨਹੀਂ। ਮਹਿੰਗਾਈ ਵੇਖ ਲਓ ਕਿੰਨੀ ਤਾਂ ਕਿੱਥੇ ਆਟਾ ਵੇਖ ਲਓ, ਖੰਡ ਚਾਹ ਵੇਖ ਲਓ, ਸੌਦਾ ਵੇਖ ਲਓ ਕੀ
80 ਰੁਪਏ ਦੁੱਧ, 75 ਰੁਪਏ, 80 ਰੁਪਏ ਦੁੱਧ। ਕਿੱਥੇ 30 ਰੁਪਏ, 40 ਰੁਪਏ ਦੁੱਧ ਸੀ ਪਹਿਲਾਂ ਸਰਕਾਰਾਂ ਦੇ।
ਨਹੀਂ, ਮਜ਼ਦੂਰ ਬੰਦਾ ਜਿਵੇਂ ਹੈਗਾ, ਮਜ਼ਦੂਰ ਬੰਦਾ ਕੋਈ ਪਸ਼ੂ ਨਹੀਂ ਰੱਖ ਸਕਦਾ?
ਕੋਈ ਨਹੀਂ ਰੱਖ ਸਕਦਾ। ਉਹ ਜੋ ਰਹਿੰਦੇ ਖੁਦ ਦਵਾਈਆਂ ਛਿੜਕ ਦਿੰਦੇ ਆ ਲੋਕ, ਤੇ ਪਸ਼ੂ ਕਿੱਥੇ ਰੱਖੇ ਕੋਈ?
ਤੇ ਮਜ਼ਦੂਰ ਪਸ਼ੂ
ਜਵਾਕਾਂ ਦਾ ਮਸਾਂ ਪਾਲਦੇ, ਪਸ਼ੂ ਬਾਈ ਕਿੱਥੇ ਰੱਖ ਲਾਂਗੇ?
ਠੀਕ ਹੈ, ਵੀ ਕਹਿਣ ਦਾ ਮਤਲਬ ਬਹੁਤ ਔਖਾ ਹੀ ਹੈ ਕੰਮ।
ਬਾਈ ਪੂਰਾ ਹੀ ਔਖਾ।
ਜ਼ਮੀਨ ਤੋਂ ਬਿਨਾ ਮਤਲਬ ਕੋਈ ਪਸ਼ੂ ਵੀ ਨਹੀਂ ਰੱਖ ਸਕਦਾ।
ਬਿਲਕੁਲ ਜੀ, ਬਿਲਕੁਲ।
ਤੂੜੀ ਵੀ ਮਹਿੰਗੀ ਹੋ ਗਈ ਸੀ।
ਤੂੜੀ ਵੀ ਮਹਿੰਗੀ ਹੋ ਗਈ।
ਤੂੜੀ 1000 ਰੁਪਏ ਨੂੰ ਤੂੜੀ ਹੋ ਗਈ ਸੀ।
1000 ਨੂੰ?
ਹਾਂ।
ਤੇ ਪਸ਼ੂ ਵੇਚ ਦਿੱਤੇ ਉਦੋਂ?
ਦਿਹਾੜੀ ਸਾਡੀ 300-250 ਰੁਪਏ ਬਣਦੀ ਸਾਨੂੰ।
ਨਰੇਗਾ ਦਾ ਕੰਮ ਵੀ ਚੱਲਦਾ ਕਹਿੰਦੇ?
ਨਰੇਗਾ ਦਾ ਕੰਮ ਬਹੁਤ ਘੱਟ ਚੱਲਦਾ।
ਪੈਸੇ ਨਹੀਂ ਪੈਂਦੇ ਛੇਤੀ।
ਦੋਦੇ ਪਿੰਡ 'ਚ ਤਾਂ ਬਹੁਤ ਘੱਟ ਹੀ ਚੱਲਦਾ।
ਫਿਰ ਪੈਸੇ ਲਗਵਾਈ ਜਾਂਦੇ, ਪੈਸੇ ਨਹੀਂ ਪੈਂਦੇ। ਫਿਰ ਤੁਹਾਨੂੰ ਪਤਾ ਕੰਮ ਛੇਤੀ ਚੱਲਦਾ ਨਹੀਂ।
3 ਮਹੀਨੇ ਦਾ ਕੰਮ ਹੁੰਦਾ ਮੈਨੂੰ ਪੂਰਾ ਚੱਲਦਾ ਹੀ ਨਹੀਂ ਉਹ।
6 ਦਿਨਾਂ ਦੇ ਦਿੰਦੇ ਆ, ਪੈਸੇ ਨਹੀਂ ਪੈਂਦੇ। ਫਿਰ ਪੈਸੇ ਨਹੀਂ ਪਾਉਂਦੇ ਛੇਤੀ।
6 ਦਿਨਾਂ ਦਾ ਕਿਵੇਂ?
6 ਦਿਨਾਂ ਦਾ ਕੰਮ ਦਿੰਦੇ ਆ। ਠੀਕ ਆ, ਉਹ ਜੇ 6 ਦਿਨ ਲਾ ਵੀ ਦਿੰਦੇ ਆ, ਉਹਦੇ ਵਿੱਚ 2-2 ਮਹੀਨੇ ਮਤਲਬ ਪੈਸਾ ਨੂੰ ਲਗਵਾਈ ਜਾਂਦੇ ਰਹਿੰਦੇ ਆ, ਪੈਸਾ ਨਹੀਂ ਪੈਂਦਾ ਛੇਤੀ।
ਠੀਕ ਹੈ।
ਹਾਂ, ਆਹ ਚੱਕਰ ਆ।
ਅੱਛਾ, ਵੀ ਨਰੇਗਾ ਦਾ ਕੰਮ ਵੀ ਨਹੀਂ ਚੱਲਦਾ। ਨਰੇਗਾ ਦਾ ਕੰਮ ਕਿੰਨੇ ਟਾਈਮ ਚੱਲਦਾ ਤਕਰੀਬਨ ਸਾਲ ਦੇ ਵਿੱਚ? 100 ਦਿਨ ਕਰਨਾ ਕਹਿੰਦੇ।
100 ਦਿਨ ਕਰਨਾ, 100 ਦਿਨ ਤਾਂ ਦਿੰਦੇ ਨਹੀਂ, 100 ਦਿਨ ਦਿੰਦੇ ਨਹੀਂ।
ਦਿੰਦੇ ਨਹੀਂ?
ਨਾ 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 ਨਾ, ਇੱਕ ਵਾਰੀ ਦੇ ਕੇ 6 ਦਿਨਾਂ ਦਾ, ਉਦੋਂ ਬਾਅਦ 6 ਮਹੀਨੇ ਪੁੱਛਦੇ ਨਹੀਂ ਵੀ ਕਿੱਥੇ ਫਿਰਦੇ ਆ, ਕਿੱਥੇ ਨਹੀਂ ਫਿਰਦੇ।
31 ਤੋਂ ਬਾਅਦ ਇਹਨਾਂ ਨੇ ਕੰਮ ਚਲਾਇਆ ਸੀਗਾ, 6 ਦਿਨ ਚਲਾਇਆ ਤੇ 31 ਤੋਂ ਬਾਅਦ ਹੁਣ ਆਹ ਵੇਖ ਲੈ ਵੀ ਕਿੰਨਾ ਗਿਆ ਮਹੀਨਾ, 2 ਮਹੀਨੇ ਹੋਏ ਕੰਮ ਬੰਦ ਹੋਏ ਨੂੰ।
ਨਹੀਂ, ਹੁਣ ਜਿਵੇਂ ਪਹਿਲਾਂ ਨਰੇਗਾ ਦਾ ਕੰਮ ਚੱਲਿਆ ਤੁਹਾਡੇ ਮੁਤਾਬਕ ਜਾਂ ਥੋੜਾ ਚੱਲਿਆ, ਹੁਣ ਤੁਸੀਂ ਝੋਨਾ ਲਾ ਲਿਆ, ਇਸ ਤੋਂ ਬਾਅਦ ਕੀ ਕਰੋਗੇ?
ਕਰਨਾ ਕੀ, ਜਿਹਦਾ ਨਰੇਗਾ ਚੱਲ ਪਿਆ ਕਰ ਲੈਣੇ, ਦਿਹਾੜੀ ਦੱਪਾ ਮਾੜਾ ਮੋਟਾ ਕੋਈ ਜ਼ਿਮੀਂਦਾਰ ਸੱਦ ਲੂ, ਜਾ ਵੜਾਂਗੇ, ਨਹੀਂ ਤਾਂ।
ਪੂਰਾ ਸਾਲ ਕੰਮ ਚੱਲੀ ਜਾਂਦਾ?
ਨਾ ਨਾ।
ਸਾਲ ਕਿੱਥੇ ਚੱਲਦਾ?
ਭਈਆ, ਸਾਲ ਕਿੱਥੇ?
ਇੱਕ ਦਿਹਾੜੀ ਲੱਗ ਗਈ, 2 ਮਹੀਨੇ ਫੇਰ ਨਹੀਂ ਸਰਦਾ ਕੋਈ, ਇੱਕ ਦੋ ਦੇ ਲੱਗ ਗਈਆਂ ਫੇਰ ਨਹੀਂ ਕੋਈ ਮਹੀਨਾ ਸਰਦਾ ਕੋਈ।
ਕੋਈ ਸਰਕਾਰ
ਕੰਮ ਤਾਂ ਚਲਾਤੇ ਉਹ ਸਰਕਾਰਾਂ ਨੇ ਚਲਾਤੇ, ਦੂਜਾ ਮਸ਼ੀਨਰੀ ਦੇ ਸਾਰੇ ਤੇ ਕੰਮ ਤਾਂ ਖੋਹ ਲਏ ਸਾਰੇ ਸਾਥੋਂ।
ਗਰੀਬਾਂ ਤੇ ਬਹੁਤ ਮਾੜੀ ਸਰਕਾਰ ਹੈ ਜੀ ਇਹ। ਗਰੀਬਾਂ ਹਾਂ, ਬਹੁਤ ਮਾੜੀ ਸਰਕਾਰ ਹੈ ਗਰੀਬਾਂ ਤੇ ਤਾਂ।
ਆਮ ਆਦਮੀ ਪਾਰਟੀ।
ਜਮਾਂ ਪੂਰਾ ਧੱਕਾ
ਸਰਕਾਰਾਂ ਆਈਆਂ ਸੀ ਦੋ, ਕਦੋਂ ਆਂਦੀਆਂ ਇਹਨਾਂ ਨੂੰ ਝੋਨਾ ਬੀਜੋ ਜ਼ਿਮੀਂਦਾਰਾਂ ਨੂੰ, ਵੀ ਅਸੀਂ ਤੁਹਾਨੂੰ 1500 ਰੁਪਇਆ ਕਿੱਲੇ ਮਗਰ ਦੇਵਾਂਗੇ।
ਚਾਹੀਦਾ ਸਾਨੂੰ।
ਨਹੀਂ ਨਹੀਂ, ਜਿਹੜੀ ਚੁਗਾਈ ਸੀਗੀ, ਚੁਗਾਈ ਵੀ ਨਰਮੇ ਦੀ ਗੱਲ ਹੋਈ ਸੀ ਵੀ ਮਜ਼ਦੂਰਾਂ ਨੂੰ ਬਰਾਬਰ ਦਿੱਤੀ ਜਾਊਗੀ।
ਕੋਈ ਦਿੱਤੀ ਨਹੀਂ ਉਹ।
ਇੱਕ ਨਾ ਗੱਲ ਹੋਰ ਹੈ, ਜਿਵੇਂ ਬਿਜਲੀ ਦੇ ਬਿੱਲ ਸੀ, ਮਜ਼ਦੂਰਾਂ ਨੂੰ ਕਹਿੰਦੇ ਬਿਜਲੀ ਮਾਫ ਕਰਤੀ, ਮਜ਼ਦੂਰਾਂ ਦੇ ਕਰਜ਼ੇ ਮਾਫ ਕਰਤੇ, ਤੇ ਉਸ ਨੂੰ ਕਿਵੇਂ ਦੇਖਦੇ ਆ?
ਕਰਜ਼ਾ ਕੁਰਜ਼ਾ ਕੋਈ ਨਹੀਂ ਮਾਫ ਕਰਿਆ। ਚੰਨੀ ਦਾ ਐਲਾਨ ਕਰਿਆ ਸੀ ਵੀ ਗਰੀਬਾਂ ਨੂੰ ਬਿੱਲ ਮਾਫ ਆ, ਉਹੀ ਆ, ਇਹਨਾਂ ਨੇ ਤਾਂ ਕੁਝ ਨਹੀਂ ਕਰਿਆ ਗਾ ਫਿਰ।
ਬਿੱਲ ਨੂੰ ਤਾਂ ਬਾਈ ਚੱਲਣੇ ਤਾਂ ਇਕੱਲੇ ਇੱਕ ਬਲਬ ਤੇ ਪੱਖਾ ਹੁੰਦਾ। ਬਿੱਲ ਮਾਫ ਨੂੰ ਸਾਡਾ ਤਾਂ ਆਪਣਾ ਗਰੀਬ ਬੰਦੇ ਘਰ ਦਾ ਮਤਲਬ 100 ਰੁਪਏ ਬਿੱਲ ਵੀ ਨਹੀਂ ਹੁੰਦਾ ਗਾ।
ਨਹੀਂ, ਇੱਕ ਹੋਰਾਂ ਦੇ ਪਿਛਲੇ ਜਿਹੜੇ ਬਕਾਏ ਸੀਗੇ ਮਜ਼ਦੂਰਾਂ ਦੇ ਮਾਫ?
ਕੋਈ ਬਕਾਏ ਨਹੀਂ ਸੀ। ਅੱਛਾ ਜੀ, ਹੁਣ ਇਹ ਸਰਕਾਰ
ਨਹੀਂ, ਮਜ਼ਦੂਰ ਨੂੰ ਜਿਵੇਂ ਕੋਈ ਬੈਂਕ ਹੈ, ਬੈਂਕ ਕਰਜ਼ਾ ਦਿੰਦੀ ਆ?
ਕੋਈ ਕਰਜ਼ਾ ਕੁਰਜ਼ਾ
ਸੁਣਾਈ ਨਹੀਂ, ਵੜਨ ਨਹੀਂ ਦਿੰਦੇ ਬੈਂਕ ਗਰੀਬ ਬੰਦੇ ਦਾ। ਕਰਜ਼ਾ ਤਾਂ ਕੀ ਦੇਣਾ?
ਕਿਉਂ ਨਹੀਂ ਵੜਨ ਦਿੰਦੇ?
ਬਸ ਉਹ ਤਾਂ ਉਹਨੂੰ ਪਤਾ ਵੀ ਪੈਸਾ ਮੁੜੂ ਕਿੱਥੋਂ ਗਰੀਬ, ਜਦੋਂ ਕੰਮ ਕਾਰ ਹੀ ਨਹੀਂ ਗਾ। ਜੇ ਕੰਮ ਕਾਰ ਹੋਊ ਤਾਂ ਅਗਲੇ ਨੂੰ ਪਤਾ ਪੈਸੇ ਮੁੜੂਗਾ।
ਨਹੀਂ, ਇੱਕ ਰਜਿਸਟਰੀਆਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਜਿਵੇਂ ਘਰ ਦਾ ਜਿਹੜੀ ਹੈਗੀ ਮਾਲਕੀ, ਮੇਰਾ ਘਰ ਮੇਰੇ ਨਾਮ ਤਹਿਤ ਸਕੀਮ ਚੱਲੀ ਸੀਗੀ, ਉਸ ਨੂੰ ਕਿਵੇਂ ਦੇਖਦੇ ਆ? ਜਾਂ ਤੁਹਾਡੇ ਨਾਮ ਹੋਵੇ ਤਾਂ ਫਿਰ ਕਿਵੇਂ ਵੀ ਕੋਈ ਤੁਹਾਨੂੰ ਸਹੂਲਤ ਮਿਲ ਸਕਦੀ ਜੇ ਤੁਹਾਡੇ ਕੋਲ ਰਜਿਸਟਰੀ ਹੋਵੇ?
ਹਾਂਜੀ।
ਰਜਿਸਟਰੀ ਤੇ ਮਿਲਦੇ ਆ।
ਹਾਂਜੀ, ਰਜਿਸਟਰੀ ਤੇ ਮਿਲਦੇ।
ਰਜਿਸਟਰੀ ਤੇ ਮਿਲਦੇ, ਉਹ ਰਜਿਸਟਰੀਆਂ ਹੈ ਨਹੀਂ ਸਾਡੇ ਕੋਲੇ।
ਰਜਿਸਟਰੀਆਂ ਹੈ ਨਹੀਂ।
ਰਜਿਸਟਰੀਆਂ ਕਿਉਂ ਨਹੀਂ ਹੋ
ਬਿਨਾਂ ਰਜਿਸਟਰੀਆਂ ਵਾਲੀ ਥਾਂ ਪਹਿਲਾਂ ਤੋਂ ਹੀ।
ਕਰਾ ਕਿਉਂ ਨਹੀਂ ਰਹੇ ਫਿਰ?
ਹੋ ਹੀ ਨਹੀਂ ਰਹੀਆਂ ਉਹ ਪੁਰਾਣੇ ਖਬਰਾਂ ਕਦੋਂ ਕਦੇ ਦਾਦਿਆਂ ਦੂਦਿਆਂ ਦੇ ਗਾਂਹ ਦੀਆਂ, ਦਾਦੇ ਪੜਦਾਦਿਆਂ ਦੀਆਂ ਗਾਂਹ ਬੈਠੇ ਥਾਵਾਂ 'ਚ।